30 ਤਰੀਕ ਹੈ, ਦੋਨੇ ਫੋਰਮਾਂ ਨੇ ਪ੍ਰੋਗਰਾਮ ਦਿੱਤਾ ਸੀ ਕਿ punjab ਬੰਦ ਕਰਾਂਗੇ, ਤਾਂ ਇਹਦੇ ਵਿੱਚ ਬਹੁਤ ਭੁਲੇਖਾ ਸੀ ਸਰਕਾਰ ਨੂੰ, ਖਾਸ ਕਰਕੇ ਸਰਕਾਰਾਂ ਨੂੰ ਹੁੰਦਾ, ਪਰ ਸਾਨੂੰ ਆਸ ਸੀ ਦੋਨੇ ਫੋਰਮਾਂ ਨੂੰ ਕਿ dallewal ਸਾਹਿਬ ਦੀ ਜਿਹੜੀ ਸਿਹਤ ਹੈ, ਅੱਜ ਉਹਨਾਂ ਦਾ ਜਦੋਂ 35ਵਾਂ ਦਿਨ ਹੋਣਾ ਹੈ, ਉਹਨਾਂ ਦੇ ਘਰ ਘਰ ਤੱਕ, ਚੁੱਲ੍ਹੇ ਤੱਕ ਜਿਹੜੀ ਗੱਲ ਹੈ, ਭਾਵਨਾਵਾਂ ਲੋਕਾਂ ਦੀ ਜੁੜੀ ਇਸ ਮੋਰਚੇ ਦੇ ਨਾਲ, ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਪਰਿਵਾਰਾਂ ਸਮੇਤ ਲੋਕ ਖਨੌਰੀ, ਸ਼ੰਭੂ, ਰਤਨਪੁਰਾ ਆ ਰਹੇ ਨੇ। ਪਰ ਜਿਹੜਾ ਪ੍ਰੋਗਰਾਮ ਦਿੱਤਾ ਸੀ 30 ਤਰੀਕ ਦਾ, ਉਹਦੇ ਵਿੱਚ ਅਸੀਂ ਉਹਨਾਂ ਕੋਈ ਮੀਟਿੰਗਾਂ, ਕੋਈ ਰੈਲੀਆਂ, ਕੋਈ ਤਿਆਰੀਆਂ ਨਹੀਂ ਕਰ ਸਕੇ ਸੀ, ਪਰ ਸਾਨੂੰ punjab ਦੀ ਜਨਤਾ ਤੇ punjab ਦੇ ਕਿਰਤੀ ਲੋਕਾਂ ਤੇ ਵਿਸ਼ਵਾਸ ਸੀਗਾ ਕਿ ਮੁਕੰਮਲ punjab ਬੰਦ ਹੋਊਗਾ। ਉਮੀਦਾਂ ਤੋਂ ਵੱਧ, ਖਾਸ ਕਰਕੇ ਸ਼ਹਿਰਾਂ 'ਚ, ਕਸਬਿਆਂ ਦੇ ਵਿੱਚ ਉਹ ਲੋਕ ਆਏ ਜਿਹੜੇ ਆਪਦੀ ਰੋਜੀ ਰੋਟੀ ਲਈ ਬਾਹਰਲੀਆਂ ਸਟੇਟਾਂ ਤੋਂ ਇੱਥੇ ਆ ਕੇ ਆਪਦੀ ਸਬਜ਼ੀਆਂ ਵੇਚ ਰਹੇ ਨੇ, ਹੋਰ ਕਾਰੋਬਾਰਾਂ 'ਚ ਕੰਮ ਕਰ ਰਹੇ ਨੇ। ਅੱਜ ਉਹਨਾਂ ਨੇ ਵੀ ਮਨ ਬਣਾਇਆ ਕਿ ਅਸੀਂ ਖਨੌਰੀ ਤਾਂ ਨਹੀਂ ਜਾ ਸਕਦੇ, dallewal ਸਾਹਿਬ ਕੋਲੇ ਨਹੀਂ ਪਹੁੰਚ ਸਕਦੇ, ਪਰ ਅਸੀਂ ਕਿੰਨਾ ਕੁ ਇਸ ਮੋਰਚੇ 'ਚ ਯੋਗਦਾਨ ਪਾ ਸਕਦੇ ਹਾਂ। ਤਾਂ ਅੱਜ ਪੂਰੇ ਸ਼ਹਿਰ ਵਾਸੀਆਂ ਨੇ, ਸਾਡੇ ਪਿੰਡਾਂ ਦੇ ਕਿਸਾਨਾਂ ਨੇ, ਮਜ਼ਦੂਰਾਂ ਨੇ, ਮੁਲਾਜ਼ਮਾਂ ਨੇ ਵੱਡੇ ਪੱਧਰ ਤੇ ਆਪਦਾ ਕੰਮ ਛੱਡ ਕੇ ਪੂਰਾ, ਅੱਗੇ ਅਸੀਂ ਇਹਨੂੰ ਕਹਿੰਦੇ ਹੁੰਦੇ ਸੀ ਵੀ ਧਰਨਿਆਂ ਦੇ ਰੂਪ ਚ ਆਏ, ਆਪਦੀ ਇੱਛਾ ਦੇ ਨਾਲ, ਆਪਦੀ ਜਿਹੜੀ ਅੰਦਰੋਂ ਭਾਵਨਾਵਾਂ ਸੀ ਉਹ ਕਹਿਣ ਲਈ, ਸਰਕਾਰਾਂ ਨੂੰ ਦੱਸਣ ਲਈ ਸੜਕਾਂ ਤੇ ਆਏ। ਮੁਕੰਮਲ ਬੰਦ ਰਿਹਾ। ਕੱਲਾ ਭਾਵੇਂ punjab ਦੀ ਗੱਲ ਕਰਦੇ ਸੀ, ਨਾਲ ਲੱਗਦੇ ਚੰਡੀਗੜ੍ਹ, ਚੰਡੀਗੜ੍ਹ ਦੇ ਵਿੱਚੋਂ ਜਿਹੜੇ ਮੇਨ ਮਾਲ ਹੈ, ਮੇਨ ਵੱਡੀਆਂ ਮਾਰਕੀਟਾਂ, ਉਹ ਮੁਕੰਮਲ ਬੰਦ ਰਹੀਆਂ। ਇਹਦਾ ਮਤਲਬ ਸਾਡੇ ਮੋਰਚੇ ਦੀ ਜਿਹੜੀ ਭਾਵਨਾਵਾਂ, ਸਾਡੀਆਂ ਜਿਹੜੀਆਂ ਮੰਗਾਂ, ਜਿਹੜੀਆਂ dallewal ਸਾਹਿਬ ਬੋਲ ਕੇ ਨਹੀਂ ਸੁਣਾ ਸਕਦੇ ਸੀ, ਮੀਟਿੰਗਾਂ ਕਰਕੇ ਨਹੀਂ ਲੋਕਾਂ ਕੋਲੇ ਗੱਲ ਲਿਜਾ ਸਕਦੇ ਸੀ, ਜਿਹੜੀ ਆਪਦੀ ਸਿਹਤ ਤੇ ਤਕਲੀਫ ਝੱਲ ਕੇ ਸਾਡੇ ਪੂਰੇ ਦੋਨੇ ਫੋਰਮਾਂ ਦੀਆਂ ਜਿਹੜੀਆਂ ਮੰਗਾਂ ਦੀ ਖਾਤਰ dallewal ਸਾਹਿਬ ਬੈਠੇ ਨੇ, ਉਹ ਅੱਜ ਪੂਰੀ ਦੁਨੀਆ 'ਚ ਘਰ ਘਰ ਗੱਲ ਪਹੁੰਚਾਉਣ ਦੇ ਵਿੱਚ ਅਸੀਂ ਕਹਿੰਦੇ ਵੀ ਕਾਮਯਾਬ ਹੋਏ। ਤੇ ਪੰਜਾਬੀਆਂ ਨੇ ਜਿਹੜਾ ਕੰਮ ਧੰਦਾ ਛੱਡ ਕੇ ਇਹਦੇ ਵਿੱਚ ਯੋਗਦਾਨ ਪਾਇਆ, ਕਿਸਾਨ ਜਥੇਬੰਦੀਆਂ ਨੇ, ਮੁਲਾਜ਼ਮ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ, ਜਿੰਨੀਆਂ ਵੀ ਆਪਣੇ ਕਾਰੋਬਾਰ ਵਾਲੀਆਂ ਜਥੇਬੰਦੀਆਂ ਨੇ, ਸਾਰਿਆਂ ਨੇ ਯੋਗਦਾਨ ਪਾ ਕੇ ਅੱਜ ਮੁਕੰਮਲ ਬੰਦ ਕਰਕੇ ਇੱਕ ਸੁਨੇਹਾ ਦਿੱਤਾ ਕੇਂਦਰ ਸਰਕਾਰ ਨੂੰ ਤੇ punjab ਸਰਕਾਰ ਨੂੰ ਕਿ ਜੇ dallewal ਸਾਹਿਬ ਨੂੰ ਜਿਹੜੀਆਂ ਵਿਉਂਤਬੰਦੀਆਂ ਬਣ ਰਹੀਆਂ ਨੇ, ਬਈ ਕਿਸੇ ਵੀ ਮੌਕੇ ਮੋਰਚੇ ਚੋਂ ਉਠਾ ਕੇ ਲੈ ਜਾਵਾਂਗੇ ਅਸੀਂ। ਉਹਦੇ ਨਾਲ ਜਿਹੜੀਆਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ, ਅਸੀਂ ਲਗਾਤਾਰ 7-8 ਦਿਨਾਂ ਤੋਂ ਇਹ ਖਬਰ ਆ ਰਹੀ ਹੈ, ਰੋਜ਼ ਅਸੀਂ ਅਨਾਉਂਸਮੈਂਟ ਕਰ ਰਹੇ ਹਾਂ ਕਿ ਅੱਜ ਵੀ ਹਮਲਾ ਕਰੂ ਸਰਕਾਰ, ਅੱਜ ਵੀ ਹਮਲਾ ਕਰੂ। ਖਾਸ ਕਰਕੇ ਜਿਹੜਾ ਕੋਰਟ ਵਾਲਾ ਏਜੰਡਾ ਉਹ ਤੇ ਕਿ ਕੱਲ੍ਹ ਨੂੰ ਉਹਦੀ ਸੁਣਵਾਈ ਹੈ ਜਿਹੜੀ 31 ਤਰੀਕ ਵਾਲੀ। ਰੋਜ਼ ਸਰਕਾਰ ਕੋਈ ਨਾ ਕੋਈ ਹਲਚਲ ਕਰਦੀ ਹੈ। ਰਾਤ ਇਹ ਲੱਗਿਆ ਕਿ ਵੀ ਅਸੀਂ ਵੱਡੀ ਫੋਰਸ ਲਿਆ ਕੇ ਕਿਸਾਨਾਂ ਨੂੰ ਜਿਹੜਾ ਰਾਤ ਨੂੰ ਉਠਾਉਣ 'ਚ ਕਾਮਯਾਬ ਹੋ ਜਾਵਾਂਗੇ। ਉਹ ਮੈਂ ਸਾਰੇ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਕਿ ਜਿਹੜੀ ਭਾਵਨਾਵਾਂ ਦੀ ਗੱਲ ਕਰ ਰਹੇ ਹਾਂ, ਉਹਨਾਂ ਨੂੰ ਡਰਾਈਵਰਾਂ ਨੂੰ ਸੱਦਿਆ, ਕੰਡਕਟਰਾਂ ਨੂੰ ਸੱਦਿਆ ਵੀ ਤੁਸੀਂ 7 ਵਜੇ ਨੂੰ ਆਪਦੇ ਆਪਦੇ ਜਿਹੜੇ ਕੈਂਪ ਆ ਉਹਨਾਂ ਚ ਆਓ, ਤਾਂ ਉਹ ਗਏ ਨੇ ਸਾਰੇ, ਪਰ ਕਹਿ ਕੇ ਕੀ ਆਏ ਕਿ ਜੇ ਖਨੌਰੀ ਜਾਣਾ dallewal ਸਾਹਿਬ ਦੇ, ਅਸੀਂ ਬਾਪੂ ਦੀ ਖਾਤਰ ਆਪਦੀਆਂ ਬੱਸਾਂ ਨਹੀਂ ਚਲਾਵਾਂਗੇ। ਬਹੁਤ ਵੱਡਾ ਇਹ ਜਿਹੜਾ ਸੁਨੇਹਾ ਸਰਕਾਰ ਨੂੰ ਉਹਨਾਂ ਨੇ ਰਾਤ ਦਿੱਤਾ। ਤਾਂ ਜਿਹੜੇ ਸਾਡੇ ਬੱਚੇ ਨੇ ਜਿਹੜੇ ਪੁਲਿਸ 'ਚ ਭਰਤੀ ਨੇ ਮੁਲਾਜ਼ਮ, ਉਹਨਾਂ ਦੇ ਆਪਦੇ ਮਾਵਾਂ ਪਿਓਾਂ ਦੇ ਸਾਨੂੰ ਫੋਨ ਆਏ ਨੇ ਬਈ ਸਾਡੇ ਬੱਚੇ ਨੇ ਕਿਹਾ ਬਈ ਜਿਹੜੇ 80-80 ਸਾਲ ਦੀਆਂ ਮਾਵਾਂ ਬਜ਼ੁਰਗ, ਖਾਸ ਕਰਕੇ dallewal ਸਾਹਿਬ ਮਰ ਵਰਤੇ ਬੈਠੇ ਨੇ, ਅਸੀਂ ਇਸ ਗੱਲਾਂ ਦੇ ਆਪਦੇ ਸਿਰ ਅਸੀਂ ਕਿਉਂ ਭਾਗੀਵਾਰ ਹੋਵਾਂਗੇ? ਅਸੀਂ ਜਿੰਨਾ ਯੋਗਦਾਨ ਪਾ ਸਕਦੇ ਹਾਂ, ਅਸੀਂ ਜਵਾਬ ਦੇ ਕੇ ਆਏ ਹਾਂ ਵੀ ਖਨੌਰੀ ਨਹੀਂ ਜਾਵਾਂਗੇ। ਇਹ ਮੈਨੂੰ ਲੱਗਦਾ ਕਿ ਜਿਹੜੀ ਸਰਕਾਰ ਨੇ ਵਿਉਂਤਬੰਦੀਆਂ ਬਣ ਰਹੀਆਂ ਤੇ ਦੂਜੀਆਂ ਸਾਡੇ ਪ੍ਰਬੰਧਕਾਂ ਦੀ ਰੋਜ਼ ਜਿਹੜੇ ਪ੍ਰਬੰਧ ਹੈ ਮਜ਼ਬੂਤ ਕਰਨੇ, ਆਪਦੇ ਇੱਕ ਘੇਰਾ ਜਿਹੜਾ ਆਪਦੀ ਸੁਰੱਖਿਆ ਲਈ ਮਜ਼ਬੂਤ ਕਰਨਾ, ਤਾਂ ਜਿੰਨੀ ਕੁ ਸਰਕਾਰ ਵਿਉਂਤਬੰਦੀ ਬਣਾਉਂਦੀ ਹੈ ਉਦੋਂ ਜ਼ਿਆਦਾ ਜਿਹੜੇ ਸਾਡੇ ਪ੍ਰਬੰਧਕ ਤੇ ਖਾਸ ਕਰਕੇ ਮੈਂ ਪੁਲਿਸ ਮੁਲਾਜ਼ਮ ਜਿਹੜੇ ਸਾਡੇ ਬੱਚੇ ਤੇ ਉਹ ਸਾਡੇ ਡਰਾਈਵਰ ਜਿਹੜੀ ਵਿਉਂਤਬੰਦੀ ਬਣਾ ਕੇ ਸਾਡੇ ਤੇ ਹਮਲਾ ਕਰਨਾ ਚਾਹੁੰਦੇ ਸੀ, ਇਸ ਕਾਰਵਾਈਆਂ ਨਾਲੋਂ ਸਰਕਾਰ ਨੂੰ ਪਿੱਛੇ ਧੱਕਿਆ। ਤਾਂ ਇਹ ਮੈਂ ਖਾਸ ਕਰਕੇ ਅੱਜ ਸਾਡੇ ਦੋਨੇ ਫੋਰਮ ਵੱਲੋਂ ਤੇ ਖਾਸ ਕਰਕੇ jagjeet singh dallewal ਵੱਲੋਂ, ਉਹਨਾਂ ਨੇ 1 ਮਿੰਟ ਦੀ ਵੀਡੀਓ ਵੀ ਜ਼ਰੂਰ ਪਾਈ ਹੈ ਕਿ ਜਿੰਨਾ ਪੰਜਾਬੀਆਂ ਨੇ ਅੱਜ ਇਸ ਮੰਗਾਂ ਨੂੰ ਲਾਗੂ ਕਰਵਾਉਣ ਲਈ ਸਾਥ ਦਿੱਤਾ ਹੈ, ਆਸ ਰੱਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਾਡਾ ਜਿਹੜੇ dallewal ਸਾਹਿਬ ਦੀ ਖਾਸ ਇੱਛਾ ਹੈ ਤੇ ਸਾਰੇ ਲੋਕਾਂ ਦੀ ਵੀ ਇੱਛਾ ਹੈ ਕਿ ਅਸੀਂ ਖਨੌਰੀ ਜਾਈਏ, dallewal ਸਾਹਿਬ ਦੇ ਦਰਸ਼ਨ ਕਰੀਏ, ਗੱਲ ਕਰੀਏ। ਪਰ ਉਹਨਾਂ ਨੇ ਸਾਨੂੰ ਇੱਕ ਗੱਲ ਕਹੀ ਸੀ ਬਈ ਕਦੇ ਇਹ ਸੋਚਿਆ ਕਿ dallewal ਸਾਹਿਬ ਜਿਹੜੇ ਲੋਕਾਂ ਲਈ ਮਰ ਰਿਹਾ, ਜਿਹੜੇ ਲੋਕਾਂ ਦੀਆਂ ਮੰਗਾਂ ਲਈ ਬੈਠਾ, ਤੇ ਉਹ ਲੋਕਾਂ ਦੇ ਮੈਂ ਦਰਸ਼ਨ ਕਰਨਾ ਚਾਹੁੰਦਾ। ਉਹ ਡੇਟ ਹੈ 4 ਜਨਵਰੀ। 4 ਜਨਵਰੀ ਨੂੰ ਇਸੇ ਥਾਂ ਖਨੌਰੀ ਦੇ ਵਿੱਚ ਲੱਖਾਂ ਦਾ ਇਕੱਠ ਕਰਾਂਗੇ। ਖਾਸ ਕਰਕੇ ਸਾਡਾ ਹਰਿਆਣੇ ਵਾਲੇ ਕਿਸਾਨਾਂ ਤੋਂ, ਪੰਜਾਬ ਵਾਸੀਆਂ ਤੋਂ, ਜਿਵੇਂ ਅੱਜ ਤੁਸੀਂ ਕੰਮ ਧੰਦਾ ਛੱਡ ਕੇ ਸੜਕਾਂ ਤੇ ਆਏ ਹੋ, ਆਸ ਕਰਦੇ ਹਾਂ ਪਰਿਵਾਰਾਂ ਸਮੇਤ 4 ਜਨਵਰੀ ਨੂੰ ਖਨੌਰੀ ਪਹੁੰਚ ਕੇ dallewal ਸਾਹਿਬ ਦੀ ਜਿਹੜੀ ਭਾਵਨਾ ਮੈਂ ਜ਼ਰੂਰ 1 ਮਿੰਟ ਅੱਧਾ ਮਿੰਟ ਤੁਹਾਡੇ ਨਾਲ ਸਾਂਝ ਕਰਨ ਦਾ, ਮੈਨੂੰ ਲੱਗਦਾ ਕਿ ਸਾਡੀ ਬੇਨਤੀ ਪ੍ਰਵਾਨ ਕਰਨਗੇ। ਧੰਨਵਾਦ। ਜਿਹੜੇ ਅਗਲੇ ਆਗੂ ਹੈ ਉਹ।